ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਗਾਂ ਦਾ ਉਧਾਰ ਕਿਵੇਂ ਕੀਤਾ, ਗਾਂ ਦੀ ਜੂਨੀ ਦਾ ਉਧਾਰ ਕਿਵੇਂ ਕੀਤਾ। ਆਓ ਅੱਗੇ ਜਾਣਦੇ ਹਾਂ। ਸਾਧ ਸੰਗਤ ਜੀ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਤਿਗੁਰੂ ਗੋਬਿੰਦ ਸਿੰਘ ਜੀ ਬਿਰਾਜਮਾਨ ਸਨ। ਬਹੁਤ ਸਾਰੀਆਂ ਸੰਗਤਾਂ ਦਾ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਲਈ ਆਉਂਦੀਆਂ ਸਨ। ਉੱਥੇ ਬਹੁਤ ਸਾਰੀਆਂ ਸੰਗਤਾਂ ਨੂੰ ਆਨੰਦ ਆਉਂਦਾ ਅਤੇ ਖੁਸ਼ੀਆਂ ਮਿਲਦੀਆਂ। ਉੱਥੇ ਸੇਵਾ ਸਿਮਰਨ ਕਰਕੇ ਸਾਹ ਲੈਂਦੀਆਂ। ਇੱਕ ਵਾਰੀ ਗੁਰੂ ਗੋਬਿੰਦ ਸਿੰਘ ਕੋਲ ਬਹੁਤ ਸਾਰੇ ਸਿੱਖ ਚੱਲ ਕੇ ਆਏ। ਜਿਸ ਤਰ੍ਹਾਂ ਹੁਣ ਵੀ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ 'ਤੇ ਬਹੁਤ ਸਾਰੀ ਸੰਗਤ ਇਕੱਠੀ ਹੁੰਦੀ ਹੈ ਅਤੇ ਸੇਵਾ ਤੇ ਸਿਮਰਨ ਕਰਦੀ ਹੈ, ਠੀਕ ਉਸੇ ਤਰ੍ਹਾਂ ਹੀ ਬਹੁਤ ਸਾਰੀਆਂ ਸੰਗਤਾਂ ਉੱਥੇ ਆਈਆਂ। ਗੁਰੂ ਜੀ ਕਹਿਣ ਲੱਗੇ, ਭਾਈ ਜਿਨ੍ਹਾਂ ਨੂੰ ਲੋਕ ਦੂਸ਼ਣਾ ਕਹਿੰਦੇ ਆ, ਸ਼ੂਦਰ ਕਹਿੰਦੇ ਆ, ਦੂਸ਼ਣਾ ਕਹਿੰਦੇ ਆ, ਪਾਪ ਵਾਲੇ ਕਹਿੰਦੇ ਹੈ, ਇਹਨਾਂ ਤੋਂ ਬਹੁਤ ਵੱਡੇ ਵੱਡੇ ਪਾਪ ਹੋਏ ਆ, ਗਲਤੀਆਂ ਹੋਈਆਂ ਨੇ। ਅੱਜ ਸਾਰਿਆਂ ਨੂੰ ਹੀ ਬੁਲਾ ਲਵੋ, ਕੋਈ ਵੀ ਵਾਂਝਾ ਨਹੀਂ ਰਹਿਣਾ ਚਾਹੀਦਾ। ਪਾਪੀਆਂ ਦੇ ਪਰਦੇ ਢੱਕਣ ਵਾਲੇ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਜੀ ਨੇ ਕਿਹਾ, ਭਾਈ ਸਾਰਿਆਂ ਨੂੰ ਬੁਲਾ ਲਿਆਓ, ਕੋਈ ਵਾਂਝਾ ਨਾ ਰਹਿ ਜਾਵੇ, ਕਿਉਂਕਿ ਕਈ ਸ਼ਰਮ ਦੇ ਮਾਰੇ ਪਿੱਛੇ ਬਹਿ ਜਾਂਦੇ ਹੁੰਦੇ ਹਨ, ਕਿਉਂਕਿ ਗੁਰੂ ਮਹਾਰਾਜ ਦੀ ਪਹੁੰਚ ਸਾਡੇ ਕਰਮਾਂ ਤੱਕ ਹੁੰਦੀ ਹੈ। ਤਾਂ ਫਿਰ ਗੁਰੂ ਮਹਾਰਾਜ ਦੇ ਕੋਲ ਇੱਕ ਸਿੱਖ ਆਇਆ ਤੇ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮਹਾਰਾਜ, ਇੱਥੇ ਹੀ ਲਾਗੇ ਨੇੜੇ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਖੂਹ ਹੈ, ਉਸ ਦੇ ਵਿੱਚ ਗਾਂ ਡਿੱਗ ਕੇ ਮਰ ਗਈ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਰੱਸਾ ਉਹਦੇ ਗਲ ਵਿੱਚ ਹੈ। ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਉਸ ਖੂਹ ਤੋਂ ਪਾਣੀ ਭਰਿਆ ਕਰਦੇ ਸਨ। ਮਹਾਰਾਜ ਨੇ ਕਿਹਾ, ਉਸ ਖੂਹ ਦੇ ਵਿੱਚੋਂ ਪੰਜ ਸੌ ਗਾਗਰ ਜਲ ਦੀ ਬਾਹਰ ਕੱਢੋ। ਉੱਥੇ ਖੂਹ ਦੇ ਕੋਲ ਬੈਠ ਕੇ ਹੀ ਇਕਹੱਤਰ ਸੌ ਜਪਜੀ ਸਾਹਿਬ ਦੇ ਪਾਠ ਸਾਰੀ ਸੰਗਤ ਕਰੋ, ਕਿਉਂਕਿ ਕਿਰਤ ਕਰਨ ਦੇ ਨਾਲ ਨਾਲ ਗੁਰੂ ਸਾਹਿਬ ਨੇ ਸਾਨੂੰ ਨਾਮ ਦਾ ਉਪਦੇਸ਼ ਵੀ ਦਿੱਤਾ ਹੈ। ਫਿਰ ਗੁਰੂ ਮਹਾਰਾਜ ਨੇ ਕਿਹਾ, ਗਾਂ ਨੂੰ ਕਿਸੇ ਤਰੀਕੇ ਨਾਲ ਖੂਹ ਵਿੱਚੋਂ ਬਾਹਰ ਕੱਢ ਕੇ ਤੇ ਮਾਨ ਮਰਿਆਦਾ ਦੇ ਨਾਲ ਮਰਿਆਦਾ ਦੇ ਨਾਲ ਜਿਸ ਤਰ੍ਹਾਂ ਕੋਈ ਵੀ ਪਸ਼ੂ ਮਰ ਜਾਵੇ ਤਾਂ ਉਸ ਨੂੰ ਸੰਭਾਲਿਆ ਜਾਂਦਾ ਹੈ, ਸਾਂਭਿਆ ਜਾਂਦਾ ਹੈ, ਉਸੇ ਤਰ੍ਹਾਂ ਟੋਇਆ ਪੱਟ ਕੇ ਦੱਬਿਆ ਜਾਂਦਾ ਹੈ। ਇਸ ਤਰ੍ਹਾਂ ਮਹਾਰਾਜ ਨੇ ਵੀ ਮਰਿਆਦਾ ਹੁੰਦੀ ਹੈ। ਇਹ ਭਾਵੇਂ ਜਾਨਵਰ ਨੇ, ਪਰ ਇਹਨਾਂ ਦੀ ਵੀ ਸਾਂਭ ਸੰਭਾਲ ਹੋਣੀ ਚਾਹੀਦੀ ਹੈ। ਤਾਂ ਫਿਰ ਮਹਾਰਾਜ ਨੇ ਕਿਹਾ ਵੀ ਇਸ ਦੇ ਗਲ ਵਿੱਚ ਰੱਸਾ ਸੀ ਤੇ ਇਸ ਨੂੰ ਕਿਸੇ ਨੇ ਸੰਭਾਲਿਆ ਕਿਉਂ ਨਹੀਂ, ਕਿ ਜਿਵੇਂ ਕਿ ਦੁੱਧ ਪੀ ਕੇ ਇਸ ਨੂੰ ਛੱਡ ਦਿੱਤਾ।
ਮਹਾਰਾਜ ਨੇ ਇਕਹੱਤਰ ਸੌ ਪਾਠ ਜਪੁਜੀ ਸਾਹਿਬ ਦਾ ਕਰਨ ਲਈ ਕਿਹਾ ਤੇ ਖੂਹ ਵਿੱਚ ਜਿਹੜਾ ਜਲ ਹੈ ਉਹ ਸ਼ੁੱਧ ਹੋ ਜਾਵੇਗਾ। ਮਹਾਰਾਜ ਨੇ ਕਿਹਾ, ਇਕਹੱਤਰ ਸੌ ਜਪੁਜੀ ਸਾਹਿਬ ਦਾ ਪਾਠ ਕਰਕੇ ਇਸ ਖੂਹ ਦੇ ਵਿੱਚ ਹੋਰ ਜਲ ਪਾ ਦੇਵੋ ਤੇ ਇਹ ਜਲ ਸ਼ੁੱਧ ਹੋ ਜਾਵੇਗਾ। ਇਸ ਵਿੱਚ ਗਾਂ ਦਾ ਕੋਈ ਦੋਸ਼ ਨਹੀਂ ਹੈ। ਇਹ ਖੂਹ ਵਿੱਚ ਵਿਚਾਰੀ ਡਿੱਗ ਗਈ ਹੈ ਤੇ ਇਹ ਬਾਹਰ ਨਹੀਂ ਨਿਕਲਿਆ ਗਿਆ ਤੇ ਤੜਫ ਤੜਫ ਕੇ ਮਰ ਗਈ ਹੈ। ਇੱਕ ਸਿੱਖ ਨੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਮਹਾਰਾਜ, ਮੈਥੋਂ ਬਹੁਤ ਵੱਡੀ ਭੁੱਲ ਹੋ ਗਈ ਹੈ, ਮੇਰੇ ਤੇ ਵੀ ਕਿਰਪਾ ਕਰ ਦਿਓ। ਤੁਸੀਂ ਕਹਿੰਦੇ ਹੋ ਜਿੰਨੇ ਵੀ ਅੱਜ ਪਾਪੀ ਹਨ ਸਾਰੇ ਆਪਣੇ ਆਪ ਨੂੰ ਮੰਨਦੇ ਹਨ ਵੀ ਗਲਤੀਆਂ ਹੋਈਆਂ ਹਨ। ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ। ਕੁਝ ਇਹੋ ਜਿਹੇ ਲੋਕ ਸੀ ਜਿਨ੍ਹਾਂ ਦੇ ਹੱਥੋਂ ਮੈਂ ਪ੍ਰਸ਼ਾਦਾ ਛਕਿਆ, ਜੋ ਤੰਬਾਕੂ ਵਰਤਦੇ ਸਨ। ਕਿਰਪਾ ਕਰੋ ਜੀ ਵਾਹਿਗੁਰੂ, ਮੈਨੂੰ ਮਾਫ ਕਰ ਦਿਓ। ਫਿਰ ਸੱਚੇ ਪਾਤਸ਼ਾਹ ਨੇ ਕਿਹਾ ਕਿ ਭਾਈ, ਅੱਗੇ ਤੋਂ ਧਿਆਨ ਰੱਖਣਾ ਕਿ ਤੰਬਾਕੂ ਸਿਹਤ ਲਈ ਹਾਨੀਕਾਰਕ ਹੁੰਦਾ ਹੈ, ਤਾਂ ਉਹ ਤੁਹਾਡੀ ਰਹਿਤ ਮਰਿਆਦਾ ਕਿਵੇਂ ਰਹੇਗੀ? ਨਾਮ ਸਿਮਰਨ ਨਿਤਨੇਮ ਕੀਤਾ ਹੋਇਆ ਭੰਗ ਹੋ ਜਾਵੇਗਾ। ਇਸ ਚੀਜ਼ ਦਾ ਅੱਗੇ ਤੋਂ ਖਿਆਲ ਰੱਖਣਾ। ਉਸ ਤੋਂ ਬਾਅਦ ਇੱਕ ਹੋਰ ਸਿੰਘ ਆਇਆ ਅਤੇ ਉਸਨੇ ਕਿਹਾ, ਮਹਾਰਾਜ, ਪੰਡਤਾਂ ਨੇ ਸਾਨੂੰ ਗੱਭ ਬਣਾ ਕੇ ਪਿਆ ਦਿੱਤਾ ਹੈ। ਇਹ ਕਹਿੰਦੇ ਹਨ ਕਿ ਤੁਸੀਂ ਸ਼ੁੱਧ ਹੋ ਗਏ ਮਹਾਰਾਜ। ਮਹਾਰਾਜ ਕਹਿਣ ਲੱਗੇ, ਭਾਈ ਇਹ ਪੰਜ ਗੱਭ ਕੀ ਹੁੰਦਾ ਹੈ, ਤੁਸੀਂ ਦੱਸੋ ਤਾਂ ਸਹੀ। ਉਹ ਕਹਿਣ ਲੱਗੇ, ਪੰਜ ਗੱਭ ਵਿੱਚ ਗੋਹਾ, ਦੁੱਧ, ਸ਼ਹਿਦ, ਗਊ ਮੂਤਰ, ਦਹੀਂ, ਇਹਨਾਂ ਪੰਜ ਚੀਜ਼ਾਂ ਦਾ ਪੰਜ ਗੱਭ ਹੁੰਦਾ ਹੈ। ਇਹਨਾਂ ਪੰਜ ਚੀਜ਼ਾਂ ਨੂੰ ਮਿਲਾ ਕੇ ਸਾਨੂੰ ਕਹਿੰਦੇ ਕਿ ਪੀ ਲਵੋ, ਤੁਸੀਂ ਸ਼ੁੱਧ ਹੋ ਜਾਓਗੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਭਾਈ ਇਹਨਾਂ ਚੀਜ਼ਾਂ ਨਾਲ ਕਿਵੇਂ ਸ਼ੁੱਧ ਹੋ ਸਕਦਾ ਹੈ? ਤਾਂ ਫਿਰ ਗੁਰੂ ਮਹਾਰਾਜ ਨੇ ਕਿਹਾ, ਸਿੰਘੋ ਅੰਮ੍ਰਿਤ ਛਕ ਲਵੋ, ਅੰਮ੍ਰਿਤ ਛਕ ਕੇ ਨਿਤਨੇਮ ਕਰੋ, ਤਾਂ ਨਿਤਨੇਮ ਕਰੋਗੇ ਤਾਂ ਤੁਸੀਂ ਆਪਣੇ ਆਪ ਹੀ ਸ਼ੁੱਧ ਹੋ ਜਾਵੋਗੇ। ਤਾਂ ਕਹਿੰਦੇ ਹਨ, ਆਪਣਾ ਅਗਰ ਆਪਣਾ ਤਨ ਮੈਲਾ ਹੋ ਜਾਵੇ ਤਾਂ ਆਪਾਂ ਸਾਬਣ ਲਾ ਕੇ ਧੋ ਲੈਂਦੇ ਹਾਂ, ਅਗਰ ਜੇ ਸਾਡਾ ਮਨ ਮੈਲਾ ਹੋ ਜਾਵੇ ਤਾਂ ਫਿਰ ਅਸੀਂ ਉਸ ਨੂੰ ਗੁਰੂ ਮੰਤਰ ਦਾ ਜਾਪ ਕਰਕੇ ਜਾਂ ਨਿਤਨੇਮ ਕਰਕੇ ਆਪਣਾ ਮਨ ਸਾਫ਼ ਕਰ ਸਕਦੇ ਹਾਂ। ਮਹਾਰਾਜ ਕਹਿਣ ਲੱਗੇ, ਚਲੋ ਕੋਈ ਗੱਲ ਨਹੀਂ ਭਾਈ, ਜੇ ਇਹ ਪੰਜ ਚੀਜ਼ਾਂ ਤੁਹਾਨੂੰ ਘੋਲ ਕੇ ਪਿਲਾ ਦਿੱਤੀਆਂ, ਗਲਤੀ ਹੋ ਗਈ, ਕੋਈ ਗੱਲ ਨਹੀਂ, ਅੱਗੇ ਤੋਂ ਸਮਝ ਕਰਨੀ, ਧਿਆਨ ਰੱਖਣਾ। ਮਹਾਰਾਜ ਕਹਿਣ ਲੱਗੇ, ਕੋਈ ਗੱਲ ਨਹੀਂ, ਬੰਦਾ ਗਲਤੀਆਂ ਕਰਕੇ ਹੀ, ਨਾ ਸਮਝ ਕਰਕੇ ਹੀ ਜੂਨੀ ਵਿੱਚ ਪੈਂਦਾ ਹੈ। ਕੋਈ ਗਾਂ ਦੀ ਜੂਨੀ ਵਿੱਚ ਪੈ ਜਾਂਦਾ ਹੈ, ਕੋਈ ਬਲਦ ਦੀ ਜੂਨੀ ਵਿੱਚ ਪੈਂਦਾ ਹੈ, ਕੋਈ ਕਿਸੇ ਜੂਨੀ ਵਿੱਚ ਪੈਂਦਾ ਹੈ, ਕੋਈ ਕਿਸੇ ਜੂਨੀ ਵਿੱਚ ਪੈਂਦਾ ਹੈ। ਇਹ ਤਾਂ ਭਾਈ ਆਪੋ ਆਪਦੇ ਕਰਮ ਹਨ। ਜਿਸ ਤਰ੍ਹਾਂ ਤੁਸੀਂ ਮਨੁੱਖਾ ਜਨਮ ਲੈ ਕੇ ਪਸ਼ੂਆਂ ਵਾਲੇ ਕੰਮ ਕਰੋਗੇ ਤਾਂ ਤੁਸੀਂ ਪਸ਼ੂਆਂ ਦੀ ਜੂਨੀ ਵਿੱਚ ਪੈ ਜਾਓਗੇ। ਤੁਸੀਂ ਆਪਣੀ ਜੂਨੀ ਨੂੰ ਸੁਧਾਰਨ ਲਈ, ਚੰਗੀ ਜੂਨੀ ਪੈਣ ਲਈ ਤੁਸੀਂ ਖਾਲਸਾ ਪੰਥ ਵਿੱਚ ਆ ਜਾਓ, ਅੰਮ੍ਰਿਤ ਛਕ ਲਓ, ਅੰਮ੍ਰਿਤਧਾਰੀ ਬਣ ਜਾਓ, ਸਿੱਖ ਸਜ ਜਾਓ, ਸਿੰਘ ਸਜ ਜਾਓ ਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਕਰੋ। ਇਸ ਵਿੱਚ ਕੋਈ ਵੀ ਆ ਸਕਦਾ ਹੈ, ਕੋਈ ਜਾਤ ਪਾਤ ਨਹੀਂ, ਕੋਈ ਊਚ ਨੀਚ ਨਹੀਂ, ਕੋਈ ਭੇਦ ਭਾਵ ਨਹੀਂ, ਸਾਰਿਆਂ ਲਈ ਇੱਕੋ ਜਿਹਾ ਹੈ ਤੇ ਸਾਰਿਆਂ ਨੂੰ ਆਪਣਾ ਬਣਾ ਕੇ ਗੁਰੂ ਮਹਾਰਾਜ ਨਾਲ ਚੱਲਦੇ ਹਨ। ਇਸ ਤਰ੍ਹਾਂ ਗੁਰੂ ਮਹਾਰਾਜ ਨੇ ਸਾਰੀ ਸੰਗਤ ਨੂੰ ਪਿਆਰ ਨਾਲ ਸਮਝਾਇਆ ਕਿ ਤੁਸੀਂ ਭਾਈ ਵੀ ਅਗਰ ਜਾਣੇ ਅਣਜਾਣੇ ਵਿੱਚ ਗਲਤੀ ਕਰ ਵੀ ਲਈ ਹੋਵੇ, ਆਪਣੇ ਆਪ ਤੋਂ ਜਾਂ ਗੁਰੂ ਮਹਾਰਾਜ ਅੱਗੇ ਮਾਫੀ ਮੰਗ ਲਓ ਤਾਂ ਉਹ ਤੁਹਾਡੀਆਂ ਗਲਤੀਆਂ ਨਹੀਂ ਮੰਨੀਆਂ ਜਾਂਦੀਆਂ, ਤੁਹਾਨੂੰ ਮਾਫ ਕਰ ਦਿੱਤਾ ਜਾਂਦਾ ਹੈ। ਫਿਰ ਗੁਰੂ ਮਹਾਰਾਜ ਨੇ ਸਮਝਾਇਆ ਕਿ ਜਿਸ ਤਰ੍ਹਾਂ ਗਾਂ ਇੱਕ ਬਹੁਤ ਠੰਡੇ ਸੁਭਾਅ ਦਾ ਜੀਵ ਹੁੰਦਾ ਹੈ, ਆਪਾਂ ਨੂੰ ਦੁੱਧ ਦਿੰਦੀ ਹੈ ਤੇ ਉਸ ਦੁੱਧ ਨੂੰ ਪੀ ਕੇ ਆਪਣੇ ਸਰੀਰ ਵਿੱਚ ਤਾਕਤ ਆਉਂਦੀ ਹੈ, ਦਿਮਾਗ ਵੀ ਤੇਜ਼ ਹੁੰਦਾ ਹੈ, ਤੇ ਤੁਸੀਂ ਉਸ ਨੂੰ ਕਿਉਂ ਮਾਰਿਆ? ਕੀ ਕਾਰਨ ਹੋਇਆ, ਕੀ ਕਾਰਨ ਬਣਿਆ ਕਿ ਤੁਹਾਨੂੰ ਉਸ ਨੂੰ ਮਾਰਨਾ ਪਿਆ? ਫਿਰ ਉਹ ਜਿਹੜਾ ਸਿੱਖ ਆਇਆ ਸੀ ਕਿ ਜਿਸ ਨੇ ਗਾਂ ਨੂੰ ਮਾਰਿਆ ਸੀ, ਉਹ ਕਹਿਣ ਲੱਗਾ, ਮਹਾਰਾਜ, ਬੰਦੇ ਤੋਂ ਗਲਤੀ ਨਾਲ ਜਾਣੇ ਅਣਜਾਣੇ ਵਿੱਚ ਕੋਈ ਗਲਤੀ ਹੋ ਜਾਂਦੀ ਹੈ, ਕਾਰਨ ਦਾ ਮੈਨੂੰ ਖੁਦ ਆਪ ਨੂੰ ਵੀ ਨਹੀਂ ਪਤਾ ਕਿ ਇਹ ਗੱਲ ਹੋਈ ਕੀ ਹੈ ਅਤੇ ਕੀ ਬਣਿਆ ਹੈ। ਸੱਚੇ ਪਾਤਸ਼ਾਹ, ਮੈਨੂੰ ਬਸ ਬਖਸ਼ ਦੇਵੋ, ਮੈਨੂੰ ਮਾਫ ਕਰ ਦੇਵੋ। ਤਾਂ ਉਦੋਂ ਫਿਰ ਗੁਰੂ ਜੀ ਨੇ ਕਿਹਾ, ਭਾਈ ਇਹ ਲੈਣ ਦੇਣ ਦੇ ਸੰਬੰਧ ਹੁੰਦੇ ਹਨ। ਤੇ ਗੁਰੂ ਜੀ ਨੇ ਕਿਹਾ, ਭਾਈ ਇਹ ਜਿਹੜੀ ਗਾਂ ਹੈ, ਹੋ ਸਕਦਾ ਤੁਹਾਨੂੰ ਨਾ ਪਤਾ ਹੋਵੇ, ਹੋ ਸਕਦਾ ਤੁਸੀਂ ਪਿਛਲੇ ਜਨਮਾਂ ਬਾਰੇ ਜਾਣਦੇ ਹੋਵੋ। ਪਿਛਲੇ ਜਨਮਾਂ ਵਿੱਚ ਇਹ ਗਾਂ ਇੱਕ ਚੋਰ ਸੀ। ਇਹ ਚੋਰ ਹੋਣ ਕਰਕੇ ਕਿਸੇ ਦਾ ਪਰਾਇਆ ਮਾਲ ਲੁੱਟਦੀ ਸੀ, ਚੋਰੀ ਕਰਦੀ ਸੀ। ਇੱਕ ਵਾਰ ਇਹਨੂੰ ਗੁੱਸਾ ਆ ਗਿਆ ਤੇ ਇਹਨੇ ਤੈਨੂੰ ਰੱਸਾ ਪਾ ਕੇ ਬੰਨ੍ਹ ਲਿਆ, ਤੈਨੂੰ ਭੁੱਖਾ ਤਿਹਾਇਆ ਰੱਖਿਆ, ਤੇਰਾ ਧਨ ਦੌਲਤ ਸਭ ਕੁਝ ਲੁੱਟ ਲਿਆ ਤੇ ਤੈਨੂੰ ਬੰਨ੍ਹ ਦਿੱਤਾ। ਇਹ ਫਿਰ ਸਾਰੇ ਲੈਣ ਦੇਣ ਦੇ ਸੰਬੰਧ ਹਨ। ਜਿਸ ਤਰ੍ਹਾਂ ਇਸ ਗਾਂ ਨੇ ਉਸ ਵਕਤ ਤੈਨੂੰ ਮਾਰਿਆ ਸੀ, ਹੁਣ ਉਸੇ ਤਰ੍ਹਾਂ ਹੁਣ ਤੂੰ ਉਹਨੂੰ ਮਾਰਿਆ ਹੈ, ਹੁਣ ਇਸ ਨੂੰ ਗਾਂ ਦੀ ਜੂਨੀ ਮਿਲੀ ਹੈ। ਤਰ੍ਹਾਂ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਲਿਖਿਆ ਹੈ ਕਿ ਕਰਮੀ ਆਪੋ ਆਪਣੀ ਕੇ ਨੇੜੇ ਕੀ ਦੂਰ, ਉਸੇ ਤਰ੍ਹਾਂ ਹੀ ਇਹ ਆਪੋ ਆਪਣੇ ਕਰਮਾਂ ਦਾ ਫਲ ਹੈ ਜੋ ਤੁਹਾਨੂੰ ਮਿਲਦਾ ਹੈ।